ਆ ਜਿਹੜੇ ਦੱਲੇ ਫੇਕ ਆਈਡੀਆਂ ਤੇ ਮੈਨੂੰ ਮੈਸੇਜ ਕਰਦੇ ਆ ਨਾ ਕਿ ਤੂੰ ਜੱਟ ਸਿੱਖ ਹੋ ਕੇ ਮਜ਼੍ਹਬੀ ਸਿੱਖਾਂ ਦੇ ਬੜੇ ਗੁਣ ਗਾਉਣਾ, ਪਹਿਲਾਂ ਜਾ ਕੇ ਮਜ਼੍ਹਬੀ ਸਿੱਖਾਂ ਦਾ ਇਤਿਹਾਸ ਪੜ੍ਹੋ, ਠੀਕ ਹੈ? ਪਹਿਲਾਂ ਜਾਤ ਪਾਤ ਚੋਂ ਨਿਕਲੋ। ਪਹਿਲਾਂ ਗੁਰੂ ਸਾਹਿਬ ਨੇ ਇਹ ਚੀਜ਼ ਪੜ੍ਹੋ, ਗੁਰੂ ਸਾਹਿਬ ਨੇ ਕਿੱਥੇ ਜਾਤ ਪਾਤ ਲਿਖੀ ਹੈ? ਗੁਰੂ ਸਾਹਿਬ ਨੇ ਲਿਖਿਆ ਹੈ ਕਿ ਜਾਤ ਪਾਤ ਗੁਰ ਹਮਰੋ ਮਿਟਾਈ, ਜਬ ਪਾਨ ਸਿੰਘ ਹਮ ਪਹੁਲ ਪਿਲਾਈ। ਜਦੋਂ ਗੁਰੂ ਸਾਹਿਬ ਨੇ ਸਾਰਾ ਕਨਸੈਪਟ ਹੀ ਕਲੀਅਰ ਕਰਤਾ, ਤੇ ਫਿਰ ਤੁਸੀਂ ਕੌਣ ਹੁੰਦੇ ਹੋ ਜਾਤ ਪਾਤ ਕਰਨ ਵਾਲੇ? ਤੁਸੀਂ ਕੌਣ ਹੁੰਦੇ ਹੋ? ਮਜ਼੍ਹਬੀ ਸਿੱਖਾਂ ਲਈ ਚੂੜ੍ਹਾ ਸ਼ਬਦ, ਪਤਾ ਨਹੀਂ ਕਿਹੜੇ ਕਿਹੜੇ ਗੰਦੇ ਵਰਡ ਤੁਸੀਂ ਯੂਜ਼ ਕਰਦੇ ਜੇ। ਇਹ ਤੁਹਾਡੀ ਮਾਨਸਿਕਤਾ, ਏਦਾਂ ਤੁਸੀਂ ਖਾਲਸਾ ਰਾਜ ਲੈਣੇ ਨੇ? ਜਵਾਬ ਦਿਓ। ਠੀਕ ਆ, ਤੁਸੀਂ ਜੱਟ ਜੱਟ ਕਰਦੇ ਫਿਰਦੇ ਜੇ, ਇਹ ਤੁਸੀਂ ਉਹੀ ਜੱਟ ਜੇ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਘੋੜੇ ਦੀਆਂ ਵਾਗਾਂ ਫੜ ਲਈਆਂ ਸੀ ਤੇ ਇਹ ਕਿਹਾ ਸੀ, "ਗੁਰੂ ਸਾਹਿਬ ਜੀ, ਸਾਨੂੰ ਤਨਖਾਹ ਦਿਓ।" ਜਦੋਂ ਗੁਰੂ ਸਾਹਿਬ ਤੇ ਮਾੜਾ ਸਮਾਂ ਸੀ ਤੇ ਮਜ਼੍ਹਬੀ ਸਿੱਖਾਂ ਨੇ ਅੱਗੇ ਹੋ ਕੇ ਗੁਰੂ ਸਾਹਿਬ ਦਾ ਸਾਥ ਦਿੱਤਾ ਤੇ ਬੈਸਟ ਸ਼ੂਟਰ ਰੰਗਰੇਟੇ ਮੰਨੇ ਗਏ ਨੇ ਦਸਮ ਦੀ ਬਾਣੀ ਦੇ ਵਿੱਚ। ਇਤਿਹਾਸ ਤੁਸੀਂ ਦਬਾ ਸਕਦੇ ਹੋ, ਇਤਿਹਾਸ ਨੂੰ ਕਦੀ ਮਿਟਾਇਆ ਨਹੀਂ ਜਾ ਸਕਦਾ। ਮੈਂ ਤੇ ਇੱਕ ਬਹਾਨਾ ਆ, ਚੁਬਦਾ ਤੁਹਾਨੂੰ ਬਾਬਾ ਮੇਜਰ ਸਿੰਘ ਸੋਢੀ ਹੈ ਕਿ ਇਹ ਬੋਬੀ ਖਾਲਸਾ ਬਾਬਾ ਮੇਜਰ ਸਿੰਘ ਸੋਢੀ ਦੀ ਗੱਲ ਕਿਉਂ ਕਰਦਾ? ਉਹ ਇਸ ਕਰਕੇ ਕਰਦਾ ਕਿ ਜਿਹੜੇ ਵੱਡੇ ਵੱਡੇ ਜਥੇਦਾਰਾਂ ਨੇ ਛੋਟੀ ਜਾਤੀਆਂ ਨੂੰ ਨਕਾਰਤਾ, ਦਲ ਚੋਂ ਬਾਹਰ ਕੱਢਤਾ, ਬਾਬਾ ਮੇਜਰ ਸਿੰਘ ਸੋਢੀ ਜੀ ਨੇ ਸਾਰੇ ਸਿੰਘ ਆਪਣੇ ਗਲ ਨਾਲ ਲਾ ਲਏ। ਠੀਕ ਹੈ, ਇਸ ਕਰਕੇ ਇਸ ਬਾਬਾ ਮੇਜਰ ਸਿੰਘ ਸੋਢੀ ਜੀ ਦਾ ਪੂਰੇ ਪੰਜਾਬ ਦੇ ਵਿੱਚ, ਵਿਸ਼ਵ ਦੇ ਵਿੱਚ ਬੋਲਬਾਲਾ ਆ। ਠੀਕ ਹੈ, ਤੇ ਤੁਸੀਂ ਜਿੰਨੀਆਂ ਮਰਜ਼ੀ ਆ ਰਿਪੋਰਟਾਂ ਮਾਰ ਲਓ, ਮੇਰੇ ਸਟ੍ਰਾਈਕਾਂ ਮਾਰ ਲਓ, ਜਿੰਨਾ ਦਬਾਓਗੇ ਓਨਾ ਪ੍ਰਚਾਰ ਕਰਾਂਗਾ।